ਆਰਟੀਆਈ ਐਕਟਿਵਿਸਟ ਜਗਦੀਸ਼ ਸਿੰਘ ਮੇਰਾ ਨਾਮ ਆ, ਮੈਂ ਇੱਕ ਆਰਟੀਆਈ ਐਕਟਿਵਿਸਟ ਹਾਂ। ਮੈਨੂੰ ਸਵੇਰੇ ਖਬਰ ਪੜ੍ਹ ਕੇ ਇੱਕ ਬਹੁਤ ਸ਼ੌਕ ਲੱਗਾ ਵੀ ਇੱਕ ਚੈਨਲ ਡੀ ਫੋਰ ਚੈਨਲ ਦੇ ਜਿਹੜਾ ਓਨਰ ਆ, ਉਹਨੂੰ ਅਰੈਸਟ, ਉਹਨੂੰ ਕੇਸ ਪਾਤਾ ਗਿਆ ਉੱਤੇ ਗੋਲੀਆਂ ਦਾ, ਕੋਈ ਟਰਾਮਾਡੋਲ ਗੋਲੀ ਆ, ਉਹਦਾ ਕੇਸ ਪਾਇਆ। ਮੈਂ ਮੈਨੂੰ ਇਹ ਆ ਵੀ ਜਦੋਂ ਦੋ ਪਾਰਟਨਰ ਨੇ, ਇੱਕ ਪਾਰਟਨਰ ਆਪਣਾ ਚੈਨਲ ਚਲਾ ਰਿਹਾ, ਠੀਕ ਹੈ ਨੀ, ਤੇ ਉਹ ਜੇ ਆਪਣੇ ਚੈਨਲ ਚਲਾਉਂਦਾ, ਹੁਣ ਦੂਜਾ ਪਾਰਟਨਰ ਕੀ ਕਰਨ ਡਿਆ, ਉਹਨੂੰ ਉਸੇ ਬਾਰੇ ਕੀ ਨੌਲੇਜ? ਇਹ ਇੱਕ ਜਾਂਚ ਦਾ ਵਿਸ਼ਾ ਹੈ ਵੀ ਪ- ਠੀਕ ਹੈ ਭਰਾ, ਹੁਣ ਭਰਾ ਆਹ ਪੰਜ ਉਂਗਲਾਂ ਜਿਹੜੀਆਂ ਬਰਾਬਰ ਨਹੀਂ ਹੁੰਦੀਆਂ ਕਦੀ ਵੀ, ਠੀਕ ਹੈ ਕਿ ਨਹੀਂ? ਇਹ ਬਰਾਬਰ ਹੈਗੀਆਂ? ਇਹ ਅੱਜ ਕੱਲ੍ਹ ਜਿਹੜਾ ਮਰਜ਼ੀ ਕੋਈ ਜਿੱਥੇ ਕੀ ਕੰਧ ਵਾਲੇ ਕੀ ਹੋ ਰਿਹਾ ਪਤਾ ਲੱਗਦਾ ਕੁਝ। ਇਹਦੇ ਇੱਕ ਹੋ ਸਕਦਾ ਵੀ ਇਹ ਉਹਦੀ ਜ਼ੁਬਾਨ ਵੀ ਬੰਦ ਕਰਾਉਣ ਦੀ ਕੋਸ਼ਿਸ਼, ਕਿਉਂਕਿ ਉਹ ਉਹਨਾਂ ਨੇ ਸਰਕਾਰ ਦੇ ਖਿਲਾਫ ਬੜੇ ਉਹਨਾਂ ਨੇ ਘੁਟਾਲੇ ਕੱਢੇ ਆ, ਜ- ਜਿਸ ਕਰਕੇ ਜਿਹੜੀਆਂ ਏਜੰਸੀਆਂ ਸੀ ਔਰ ਜਿਹੜੇ ਮੁਲਾਜ਼ਮ ਨੇ ਉਹ ਇਹਨਾਂ ਦੇ ਬਰਖਲਾਫ ਸਨ, ਅਹ ਭੰਡਾਰੀ ਸਾਹਿਬ ਦੇ, ਦੀਪਕ ਭੰਡਾਰੀ ਦੇ। ਉਹਨਾਂ ਉਸ ਚੀਜ਼ ਕਰਕੇ ਉਹਨਾਂ ਨੂੰ ਇਨਵੋਲਵ ਕੀਤਾ ਗਿਆ। ਇਹ ਜਾਂਚ ਹੋਣੀ ਚਾਹੀਦੀ ਹੈ ਜੀ।
ਪਰ
ਰਿਕਵਰੀ ਹੋਈ ਉਹਦੇ ਭਰਾ ਕੋਲ, ਦੀਪਕ ਭੰਡਾਰੀ ਕੋਲ ਤਾਂ ਰਿਕਵਰੀ ਨਹੀਂ ਹੋਈ ਨਾ ਹੀ ਹੋਈ। ਦੀਪਕ ਭੰਡਾਰੀ ਆਪਣਾ ਚੈਨਲ ਚਲਾਉਂਦਾ ਹੈ ਤੇ ਚੈਨਲ ਦੇ ਮਾਧਿਅਮ ਨਾਲ ਨਹੀਂ ਕਰ। ਮੈਂ ਤੁਹਾਨੂੰ ਇਹ ਕਹਿ- ਕਹਿਣਾ ਚਾਹੁੰਦਾ, ਤੁਸੀਂ ਵੀ ਚੈਨਲ ਵਾਲੇ ਜੇ, ਵੀ ਇੱਕ ਬੰਦਾ ਜਦੋਂ ਆਪਣਾ ਚੈਨਲ ਕਰ ਰਿਹਾ, ਉਹ ਘਰ ਹੀ ਆਨੀ, ਤੇ ਤੁਸੀਂ ਉਹਦਾ ਆਪਾਂ ਕਿੱਦਾਂ ਪਰਚਾ ਕੱਟ ਦਿਆਂਗੇ? ਵੀ ਉਹਦੇ ਭਰਾ ਨੇ ਲਿਆ ਨਾ, ਉਹਨੇ ਲਿਆ ਹੀ। ਹਾਂ, ਉਹਦੇ ਪਾਰਟਨਰ ਹੈ ਵਿੱਚ, ਉਹਦੀ ਮਿਸਿਸ ਵੀ ਪਾਰਟਨਰ ਹੈ। ਪਾਰਟਨਰ ਨਾਲ ਕੋਈ ਗੁਨਾਹ ਤਾਂ ਨਹੀਂ ਨਾ ਹੋ ਗਿਆ ਕਿ ਪਾਰਟਨਰ ਨਾਲ ਕਿਸੇ ਦਾ ਗੁਨਾਹ ਵਾ? ਹੁਣ ਮੇਰੀ ਬੈਕ ਸਾਈਡ ਤੇ ਮੇਰਾ ਪਾਰਟਨਰ ਕੀ ਕਰਨ ਡਿਆ ਉਹ ਤੇ ਉਹ ਉਹਨੂੰ ਪਤਾ ਨਾ, ਮੈਨੂੰ ਨਹੀਂ ਨਹੀਂ ਪਤਾ, ਤੇ ਮੈਂ ਥੋੜ੍ਹੀ ਦੋਸ਼ੀ ਹੋਵਾਂਗਾ ਉਹਦੇ 'ਚ। ਇਹਦੇ ਵਾਸਤੇ ਇੱਕ ਜਾਂਚ ਕਮੇਟੀ ਬਿਠਾਉਣੀ ਚਾਹੀਦੀ ਹੈ, ਠੀਕ ਹੈ, ਤਾਂ ਤਾਂ ਜੋ ਇੱਕ ਨਜਾਇਜ਼, ਇੱਕ ਬੇਕਸੂਰ ਬੰਦਾ ਉਹ ਅੰਦਰ ਨਾ ਜਾਵੇ। ਇਹ ਜਿਹੜੇ ਡਰੱਗ ਇੰਸਪੈਕਟਰ ਇਹਨਾਂ ਦੇ ਕੀ ਕਰਦੇ ਰਹੇ ਇੱਥੇ? ਜਿਹੜੇ ਇਹਨਾਂ ਦੇ ਡਰੱਗ ਇੰਸਪੈਕਟਰ ਇੱਥੇ ਸਾਰੇ ਸ਼ਹਿਰਾਂ ਦੇ ਵਿੱਚ ਬਹਾਏ ਆ, ਉਹ ਕੀ ਕਰਦੇ ਨੇ? ਪੈਸੇ ਲੈ ਕੇ ਘਰਾਂ 'ਚ ਬਹਿ ਜਾਓ। ਅੱਜ ਅੱਜ ਇਹਨਾਂ ਨੂੰ ਚੇਤੇ ਆਇਆ, ਚੇਤੇ ਆਇਆ ਵਾ ਇਹ ਚੀਜ਼। ਇਹ ਚੀਜ਼ ਸਾਰੀ ਜਾਂਚ ਹੋਣੀ ਚਾਹੀਦੀ ਹੈ, ਫਿਰ ਜਾ ਕੇ ਅਗਲੇ ਤੇ ਤੁਸੀਂ ਫੜੋ, ਗੱਲ ਵੱਖਰੀ ਚੀਜ਼। ਹਾਈ ਲੈਵਲ ਦੀ ਇਨਕੁਆਇਰੀ ਹੋਣੀ ਚਾਹੀਦੀ ਹੈ ਕਿਸੇ ਜਾਂਚ ਏਜੰਸੀ ਤੋਂ, ਫਿਰ ਜਾ ਕੇ ਕਰੋ ਨਾ। ਕਿਉਂ ਨਾ ਕਰੇਗਾ ਉਹ? ਐਵੇਂ ਹੀ ਅਸੀਂ ਕਹਿ ਦਿੰਦੇ ਆ, ਅਸੀਂ ਜਦ ਸੁਣਿਆ ਨਹੀਂ, ਵੇਖਿਆ ਨਹੀਂ ਅਸੀਂ ਉਹਨੂੰ, ਤੇ ਅਸੀਂ ਉਹਨਾਂ ਨੂੰ ਕਹਿ ਦਈਏ ਵੀ ਇਹ ਐਉਂ ਕੀਤਾ ਜੀ ਉਹਨੇ। ਮੇਰੀ ਗੱਲ ਨਹੀਂ ਹੋਈ ਵੈਸੇ, ਮੇਰੀ ਆਪਣਾ ਉਹਦਾ ਉਹਦੇ 'ਚ ਹੋਈ ਹੈ ਮੈਸੇਜ ਦੇ ਉੱਤੇ ਵੀ ਐਡੀ ਕੋਈ ਗੱਲ। ਅਖਬਾਰ 'ਚ, ਅਖਬਾਰਾਂ ਦੇ ਵੇਖੋ ਜੀ, ਉਹਨਾਂ ਨੂੰ ਖਬਰ ਜੋ ਸਰਕਾਰੀ ਮਹਿਕਮੇ ਦੇਣਗੇ ਉਹਨਾਂ ਨੇ ਲਾਉਣੀ ਆ, ਠੀਕ ਹੈ ਕਿ ਨਹੀਂ? ਜੇ ਪੁਲਿਸ ਉਹਨਾਂ ਨੂੰ ਕੋਈ ਖਬਰ ਦੇਗੀ ਤਾਂ ਉਹਨਾਂ ਨੇ ਸ਼ਾਇਆ ਕਰਨੀ ਹੈ। ਅਖਬਾਰ ਦਾ ਇਹ 'ਚ ਕੋਈ ਰੋਲ ਨਹੀਂ ਕੋਈ ਕਸੂਰ।